ਗੁਰਦਾਸਪੁਰ ਦੇ ਵਿੱਚ ਸਵੇਰੇ ਚੌਦਾਂ ਤਰੀਕ ਨੂੰ ਇੱਕ ਬੜੀ ਵੱਡੀ ਚੋਰੀ ਹੋਈ ਸੀਗੀ, ਕੰਧ ਤੋੜ ਕੇ ਮੋਬਾਈਲਾਂ ਦੀ ਅ, ਦੁਕਾਨ ਦੇ ਉੱਪਰ, ਮੇਰੇ ਦੋਸਤ ਹੀ ਨੇ ਸੰਦੀਪ ਜੀ। ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਅਪੀਲ ਕੀਤੀ ਸੀ ਪ੍ਰਸ਼ਾਸਨ ਅੱਗੇ ਕਿ ਜਿਹੜੇ ਇਹ ਲੋਕ ਨੇ, ਜਿਹੜੇ ਪ- ਅਪਰਵਾਸੀ ਲੋਕ ਨੇ, ਜਿਹੜੇ ਬਿਨਾਂ ਸ਼ਨਾਖਤ ਤੋਂ ਇੱਥੇ ਰਹਿ ਰਹੇ ਨੇ, ਉਹ ਜਿਹੜੇ ਕਈ ਘਰਾਂ ਵਾਲੇ ਨੇ, ਕਈ ਦੁਕਾਨਾਂ ਵਾਲੇ ਨੇ, ਜਿਹੜੇ ਉਹਨਾਂ ਨੂੰ ਬਿਨਾਂ ਸ਼- ਸ਼ਨਾਖਤ ਹੀ ਅ, ਜ਼ਿਆਦਾ ਕਿਰਾਏ ਦੇ ਲਾਲਚ 'ਚ ਉਹਨਾਂ ਆਪਣੇ ਘਰ 'ਚ ਰੱਖਦੇ ਨੇ, ਉਹ ਕ੍ਰਾਈਮ ਨੂੰ ਵਧਾਵਾ ਕਰ ਰਹੇ ਨੇ। ਸੋ ਅੱਜ ਪੁਲਿਸ ਨੇ ਉਸ ਥਿਊਰੀ ਦੇ ਉੱਪਰ ਕੰਮ ਕੀਤਾ ਔਰ ਜਿਹੜੇ ਅ, ਉਸ ਇਲਾਕੇ ਦੇ ਵਿੱਚ ਦੇਖਿਆ ਕਿ ਇਹ ਜਿਹੜੇ ਸੀਸੀਟੀਵੀ ਫੁਟੇਜ ਨੇ, ਉਹਨਾਂ ਵਿੱਚ ਉਹ ਜਾਂਦੇ ਜਾਂਦੇ ਦਿਖ ਰਹੇ ਨੇ ਸੈਕਟਰੀ ਮੁਹੱਲੇ ਸਾਈਡ ਦੇ ਉੱਪਰ। ਤੇ ਜਦੋਂ ਉਹਨਾਂ ਨੇ ਉਸ ਜਗ੍ਹਾ ਨੂੰ ਖੰਗਾਲਿਆ ਤਾਂ ਦੇਖਿਆ ਕਿ ਵਾਕਈ ਇੱਕ ਘਰ ਦੇ ਵਿੱਚ ਜਿਹੜਾ ਕਾਫੀ ਜਿਹੜਾ ਸਮਾਨ ਜਿਹੜਾ ਰਿਕਵਰ ਹੋਇਆ, ਜਿਹੜਾ ਚੋਰੀ ਕੀਤਾ ਗਿਆ ਸੀਗਾ। ਸੋ ਇਹ ਜਿਹੜੀ ਥਿਊਰੀ ਜਿਹੜੀ ਅ, ਜਿਹੜੀ ਚੱਲ ਰਹੀ ਹੈ, ਮੇਰੇ ਖਿਆਲ 'ਚ ਇਹ ਕਾਮਯਾਬ ਥਿਊਰੀ ਹੈ। ਪਰ ਅਪ- ਅ, ਜਿਹੜੇ ਪ੍ਰਵਾਸੀ ਲੋਕ ਨੇ, ਇਹ ਬੜੇ ਹੀ ਵਿਉਂਤਬੰਦੀ ਦੇ ਨਾਲ ਇੱਥੇ ਆ ਕੇ ਸੈਟਲ ਹੋ ਰਹੇ ਨੇ। ਮੈਂ ਸਵੇਰੇ ਵੀ ਇੱਕ ਗੱਲ ਕਹੀ ਸੀਗੀ ਕਿ ਇਹ ਪਹਿਲਾਂ ਤੇ ਆਉਂਦੇ ਨੇ ਆਪਣੇ ਪਰਿਵਾਰਾਂ ਨੂੰ ਲੈ ਕੇ, ਲੇਡੀਜ਼ ਨੂੰ ਲੈ ਕੇ ਆਉਂਦੇ ਨੇ, ਬੱਚਿਆਂ ਨੂੰ ਲੈ ਕੇ ਆਉਂਦੇ ਨੇ। ਫਿਰ ਉਸ ਤੋਂ ਬਾਅਦ ਜਦੋਂ ਸੈਟਲ ਹੋ ਜਾਂਦੇ ਨੇ, ਕਿਰਾਏ ਲੈ ਲੈਂਦੇ, ਅ, ਕਿਰਾਏ ਤੇ ਦੁਕਾਨਾਂ ਲੈ ਲੈਂਦੇ ਨੇ, ਅ, ਘਰ ਲੈ ਲੈਂਦੇ ਨੇ। ਉਸ ਤੋਂ ਬਾਅਦ ਕੀ ਕਰਦੇ ਕਿ ਆਪਣੇ ਬੱਚਿਆਂ ਨੂੰ ਜਿਹੜਾ ਜਾਂ ਆਪਣੀ ਲੇਡੀਜ਼ ਨੂੰ ਹੈ, ਉਹ ਵਾਪਸ ਭੇਜ ਦਿੰਦੇ ਨੇ ਔਰ ਬਾਅਦ 'ਚ ਉਸ ਜਗ੍ਹਾ ਤੇ ਮੁੰਡਿਆਂ ਨੂੰ ਲੈ ਆਉਂਦੇ ਨੇ। ਕਾਫੀ ਤਾਦਾਦ ਦੇ ਵਿੱਚ ਇੱਥੇ ਜਿਹੜੀ ਸੰਖਿਆ ਵੱਧ ਚੁੱਕੀ ਹੈ ਔਰ ਇਹ ਕ੍ਰਾਈਮ ਨੂੰ ਹੀ ਵਧਾ ਰਹੇ ਨੇ, ਕਿਉਂਕਿ ਇਹਨਾਂ ਦਾ ਅ, ਸਭ ਤੋਂ ਵੱਡਾ ਜਿਹੜਾ ਡਰਾਬੈਕ ਸਾਡੇ ਲਈ ਹੈਗਾ ਵਾ ਕਿ ਇਹਨਾਂ ਦੀ ਸ਼ਨਾਖਤ ਕੋਈ ਹੁੰਦੀ ਨਹੀਂ। ਜਦੋਂ ਇਹ ਚੋਰੀਆਂ ਕਰਦੇ ਨੇ, ਉਹ ਸਮਾਨ ਲੈ ਕੇ ਇੱਥੋਂ ਨਿਕਲ ਜਾਂਦੇ ਨੇ, ਫਿਰ ਹੱਥ ਆਉਂਦੇ ਨਹੀਂ ਤੇ ਅਸੀਂ ਪੁਲਿਸ ਨੂੰ ਕੋਸਦੇ ਰਹਿ ਜਾਂਦੇ ਹਾਂ। ਤੇ ਮੈਂ ਸਿਰਫ ਇੰਨੀ ਅਪੀਲ ਕਰਨਾ ਚਾਹੁੰਦਾ ਪੂਰੇ ਸ਼ਮਾ- ਅ, ਸਮਾਜ ਨੂੰ, ਸਾਡੇ ਗੁਰਦਾਸਪੁਰ ਵਾਸੀਆਂ ਨੂੰ, ਬਲਕਿ ਜਿੱਥੇ ਤੱਕ ਅ, ਜ- ਅ, ਤੱਕ ਆਵਾਜ਼ ਜਾਏ, ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹੋ ਜਿਹੇ ਕੋਈ ਵੀ ਅਪਰਵਾਸੀ ਲੋਕ ਕਾਨੂੰਨਨ ਤੌਰ ਦੇ ਉੱਪਰ ਜੇ ਤੁਸੀਂ ਆਪਣੇ ਕੋਲ ਰੱਖਦੇ ਹੋ ਤਾਂ ਉਹਦੀ ਸ਼ਨਾਖਤ ਜ਼ਰੂਰ ਕਰਾਓ, ਉਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਪੁਲਿਸ ਥਾਣੇ ਵਿੱਚ ਦੇਵੋ, ਤਾਂ ਕਿ ਜਿਹੜੇ ਇਹੋ ਜਿਹੇ ਕ੍ਰਾਈਮ ਜਿਹੜੇ ਹੁੰਦੇ ਪਏ ਨੇ ਉਹ ਨਾ ਹੋਣ। ਦੇਖੋ, ਸਾਡਾ ਸਮਾਜ ਹੈ, ਇੱਥੇ ਕੋਈ ਵੀ ਰਹਿ ਸਕਦਾ ਹੈ। ਕਿਸੇ ਨੂੰ ਮਨਾਹੀ ਨਹੀਂ ਹੈ ਕਿ ਕੋਈ ਸਮੁਦਾਇ ਦਾ ਲੋਕ ਹੈ ਉੱਥੇ ਆ ਕੇ ਰਹਿ ਨਹੀਂ ਸਕਦੇ, ਰਹਿ ਕੋਈ ਵੀ ਸਕਦਾ, ਲੇਕਿਨ ਉਹਦੀ ਸ਼ਨਾਖਤ ਹੋਣੀ ਬਹੁਤ ਜ਼ਰੂਰੀ ਹੈ। ਦੇਖੋ, ਸਾਡੇ ਆਧਾਰ ਕਾਰਡ ਬਣੇ ਹੋਏ ਨੇ, ਸਾਡੀ ਸ਼ਨਾਖਤ ਹੈ। ਇਸ ਤਰ੍ਹਾਂ ਹੀ ਸਾਰੇ ਦੀ ਸ਼ਨਾਖਤ ਹੋਣੀ ਚਾਹੀਦੀ ਹੈ ਤਾਂ ਕਿ ਬਾਹਰੀ ਜਿਹੜੇ ਲੋਕ ਨੇ, ਕਿਉਂਕਿ ਮੇਰੀ ਜਿਹੜੀ ਸਭ ਤੋਂ ਵੱਡੀ ਜਿਹੜੀ ਜਿਹੜਾ ਮੇਰਾ ਮੱਥਾ ਠਣਕਦਾ ਉਹ ਇਸ ਚੀਜ਼ ਦਾ ਹੈਗਾ ਹੈ ਕਿ ਇਹ ਜਿਹੜੇ ਬਾਰਡਰ ਬੈਲਟ 'ਚ ਆ ਕੇ ਲੋਕ ਜਿਹੜੇ ਇੱਥੇ ਠਹਿਰੇ ਹੋਏ ਨੇ, ਇਹ ਜਿਹੜੇ ਕ੍ਰਾਈਮ ਕਰਕੇ ਜੋ ਅਰਨਿੰਗ ਕਰ ਰਹੇ ਨੇ, ਇਹ ਉਸ ਪੈਸੇ ਦਾ ਮਿਸਯੂਜ਼ ਵੀ ਕਰ ਸਕਦੇ ਨੇ। ਹੋ ਸਕਦਾ ਕੁਝ ਵੈਪਨ ਖਰੀਦਦੇ ਹੋਣ, ਹੋ ਸਕਦਾ ਕੁਝ ਨਸ਼ਾ ਖਰੀਦਦੇ ਹੋਣ, ਹੋ ਸਕਦਾ ਕੁਝ ਐਂਟੀ ਸੋਸ਼ਲ ਜਿਹੜੇ ਇਹਨਾਂ ਨੂੰ ਚੀਜ਼ਾਂ ਚਾਹੀਦੀਆਂ ਉਹ ਖਰੀਦਦੇ ਹੋਣ, ਜਿਹਨਾਂ ਸਾਡੇ ਸਮਾਜ ਨੂੰ ਜਿਹੜਾ ਨੁਕਸਾਨ ਪਹੁੰਚਾ ਸਕਦੇ ਨੇ। ਸੋ ਮੇਰੀ ਅਪੀਲ ਹੈ, ਇਹਦਾ ਇੱਕੋ ਹੀ ਹੱਲ ਹੈਗਾ, ਪ੍ਰਸ਼ਾਸਨ ਦਾ ਸਹਿਯੋਗ ਕਰੋ ਔਰ ਆਪਣੇ ਘਰ ਜੋ ਜੋ ਕੋਈ ਵੀ ਤੁਸੀਂ ਕਿਰਾਏ ਤੇ ਰੱਖਿਆ, ਕੋਈ ਵੀ ਰੱਖਿਆ, ਉਹਦੀ ਸ਼ਨਾਖਤ ਜ਼ਰੂਰ ਕਰਾਓ, ਉਹਦੀ ਪਹਿਚਾਣ ਜਿਹੜੀ ਹੈ ਉਹ ਪੁਲਿਸ ਥਾਣੇ 'ਤੇ ਜਮ੍ਹਾਂ ਕਰਵਾਓ ਆ ਕੇ, ਔਰ ਜੇ ਕੋਈ ਉਹਨਾਂ ਨਾਲ ਕੋਈ ਹੋਰ ਬੰਦੇ ਆਉਂਦੇ ਨੇ ਤੇ ਉਹਨਾਂ ਤੇ ਵੀ ਨਜ਼ਰ ਰੱਖੋ। ਜੈ ਹਿੰਦ। ਨਹੀਂ ਕਰਦੇ, ਇਹੀ ਤੇ ਪ੍ਰੋਬਲਮ ਆਉਂਦੀ ਪਈ ਹੈ ਕਿ ਮੈਂ ਕਾਫੀ ਸਾਲਾਂ ਤੋਂ, ਮੈਂ ਉਦੋਂ ਸੰਗਲਪੁਰਾ ਰੋਡ ਤੇ ਮੇਰੀ ਸ਼ਾਪ ਹੁੰਦੀ ਸੀਗੀ, ਉਦੋਂ ਵੀ ਮੈਂ ਕਹਿੰਦਾ ਹੁੰਦਾ ਸੀਗਾ। ਉਸ ਤੋਂ ਬਾਅਦ ਮੈਂ ਕਾਫੀ ਵਾਰੀ ਇਹ ਮੁਹਿੰਮ ਵੀ ਸ਼ੁਰੂ ਕੀਤੀ ਹੈ ਔਰ ਮੈਂ ਤੁਹਾਨੂੰ ਦੱਸ ਵੀ ਦੇਣਾ ਕਿ ਸਾਡੇ ਆਦਰਨੀय ਐਸਐਸਪੀ ਹੁੰਦੇ ਸਵਰਨਦੀਪ ਸਰ, ਉਹਨਾਂ ਨੂੰ ਮੈਂ ਮੰਗ ਪੱਤਰ ਵੀ ਦਿੱਤਾ ਸੀਗਾ ਕਿ ਇਹਨਾਂ ਦੀ ਸ਼ਨਾਖਤ ਕੀਤੀ ਜਾਏ। ਉਹਨਾਂ ਨੇ ਬੜੀ ਜ਼ਿੰਮੇਵਾਰੀ ਦੇ ਨਾਲ, ਡੀਐਸਪੀ ਵਵਿੰਦਰ ਮਹਾਜਨ ਜੀ ਸੀਗੇ, ਉਹਨਾਂ ਦੀ ਡਿਊਟੀ ਲਗਾਈ ਸੀ, ਉਹਨਾਂ ਨਾਲ ਮੇਰਾ ਕਾਫੀ ਤਾਲਮੇਲ ਵੀ ਰਿਹਾ। ਉਸ ਤੋਂ ਬਾਅਦ ਉਹਨਾਂ ਨੇ ਕੁਝ ਦੋ ਚਾਰ ਵਾਰੀ ਥੋੜਾ ਡਰਾਮਾ ਕੀਤਾ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਠੋਸ ਕੋਈ ਅ, ਕੰਮ ਨਹੀਂ ਕੀਤਾ। ਸਾਡੇ ਮੁੰਡੇ ਨੂੰ ਗੋਲੀ ਮਾਰ ਦਿੱਤੀ ਸੀ ਪੁਰਾਣਾ ਸ਼ਾਲਾ, ਫਿਰ ਸਾਡਾ ਧਿਆਨ ਉਧਰ ਹੋ ਗਿਆ, ਅਸੀਂ ਇਹ 'ਤੇ ਜ਼ਿਆਦਾ ਦਬਾਅ ਨਹੀਂ ਬਣਾ ਪਾਏ। ਲੇਕਿਨ ਉਹਦਾ ਰਿਜ਼ਲਟ ਅੱਜ ਇਹ ਨਿਕਲ ਰਿਹਾ ਕਿ ਕੋਈ ਵੀ ਜਿਹੜਾ ਅ, ਜਿਹੜਾ ਲੋਕ ਆਪਣੇ ਘਰ ਜਿਹੜੇ ਸ਼ਰਨ ਦਿੰਦੇ ਨੇ, ਉਹ ਜ਼ਿੰਮੇਵਾਰੀ ਸਮਝਦੇ ਨਹੀਂ, ਉਹ ਡਰਦੇ ਹੀ ਨਹੀਂ। ਉਹਨਾਂ ਨੂੰ ਪਤਾ ਕਿ ਪੁਲਿਸ ਨੇ ਕੋਈ ਕਾਰਵਾਈ ਕਰਨੀ ਨਹੀਂ ਹੈ। ਪਰ ਮੈਂ ਪ੍ਰਸ਼ਾਸਨ ਨੂੰ ਬਾਰ-ਬਾਰ ਇਹੀ ਕਹਿਣਾ ਕਿ ਤੁਹਾਡੇ ਇੰਨੇ ਕੁ ਐਫਰਟ ਦੇ ਨਾਲ ਕਿੰਨੇ ਕ੍ਰਾਈਮ ਜਿਹੜੇ ਆ ਉਹ ਰੁਕ ਸਕਦੇ ਨੇ, ਇੱਥੋਂ ਨਸ਼ੇੜੀ ਵੀ ਖਤਮ ਹੋ ਸਕਦੇ ਨੇ, ਇੱਥੇ ਚੋਰ ਖਤਮ ਹੋ ਸਕਦੇ ਨੇ। ਅੱਜ ਇੱਕ ਬਾਈਕ ਵੀ ਚੋਰੀ ਹੋ ਗਈ ਹੈ, ਫਿਰ ਮੈਨੂੰ ਪਤਾ ਲੱਗਿਆ ਹੁਣੇ। ਤੇ ਇਹ ਜਿਹੜਾ ਕ੍ਰਾਈਮ ਜਿਹੜਾ ਵਾ, ਇਹ ਕੌਣ ਕਰ ਰਹੇ ਨੇ? ਸਾਡੇ ਆਪਣੇ ਲੋਕ ਨਹੀਂ ਕਰ ਰਹੇ। ਉਹਨਾਂ ਨੂੰ ਪਤਾ ਕਿ ਸਾਡੀ ਪਹਿਚਾਣ ਹੈ, ਇਹਨਾਂ ਦੀ ਪਹਿਚਾਣ ਕੋਈ ਨਹੀਂ ਹੈ। ਇਸ ਲਈ ਇਹਨਾਂ ਦੇ ਉੱਪਰ ਜਿਹੜਾ ਲਗਾਮ ਕੱਸਣਾ ਜ਼ਰੂਰੀ ਹੈ, ਔਰ ਖਾਸ ਕਰਕੇ ਜਿਹੜੇ ਲੋਕ ਬਿਨਾਂ ਸੂਚਨਾ ਦਿੱਤੇ ਆਪਣੇ ਘਰ ਕਿਰਾਏ ਤੇ ਰੱਖਦੇ ਨੇ, ਉਹਨਾਂ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ ਹੋਣੀ ਚਾਹੀਦੀ ਹੈ।
ਹਾਂ, ਜਿਸ ਤਰ੍ਹਾਂ
ਔਰ ਇਸ ਸੰਬੰਧ ਵਿੱਚ ਅਸੀਂ ਐਸਐਸਪੀ ਸਾਹਿਬ ਨੂੰ ਕੱਲ ਗੁਰਦਾਸਪੁਰ ਮਿਲ ਵੀ ਰਹੇ ਹਾਂ ਉਹਨਾਂ ਨੂੰ, ਹੁਣੇ ਮੇਰੀ ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਨੂੰ ਜਾ ਕੇ ਮਿਲ ਰਹੇ ਹਾਂ। ਉਹਨਾਂ ਅੱਗੇ ਮੰਗ ਰੱਖਾਂਗੇ ਇਹੀ ਚੀਜ਼ ਦੀ ਕਿ ਜਿਹੜੇ ਬੰਦੇ ਨਹੀਂ ਸ਼ਨਾਖਤ ਕਰਵਾਉਂਦੇ ਜਾਂ ਆਪਣੀ ਕੋਈ ਆਇਡੈਂਟੀਫਿਕੇਸ਼ਨ ਨਹੀਂ ਦੱਸਦੇ, ਤੇ ਉਹਨਾਂ ਤੇ ਤੁਰੰਤ ਕਾਰਵਾਈ ਕਰੋ, ਤੁਰੰਤ ਉਹਨਾਂ ਤੇ ਪਰਚੇ ਦਰਜ ਕਰੋ, ਫੇਰ ਹੀ ਠੱਲ ਪੈਣੀ, ਐਦਾਂ ਨਹੀਂ ਅ, ਗੱਲ ਬਣਨੀ।
ਅਸੀਂ ਅੱਜ ਸ਼ਹਿਰ ਦੇ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਆਏ ਹਾਂ ਵੀ ਸ਼ਹਿਰ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਚੋਰੀ ਦੀ ਵਾਰਦਾਤ ਵਧੀ ਜਾ ਰਹੀ ਹੈ। ਹਰ ਜਗ੍ਹਾ ਕੋਈ ਨਾ ਕੋਈ ਚੋਰੀ ਹੋ ਰਹੀ ਆ। ਕਦੀ ਕਿਸੇ ਮੋਬਾਈਲ ਦੀ ਦੁਕਾਨ ਤੇ ਚੋਰੀ ਹੋ ਗਈ, ਕਦੀ ਕਿਸੇ ਦਾ ਮੋਟਰਸਾਈਕਲ ਚੁੱਕ ਹੋ ਗਿਆ, ਕਦੀ ਕਿਸੇ ਦਾ ਸਕੂਟਰ ਚੁੱਕ ਹੋ ਗਿਆ। ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਨ ਆਏ ਹਾਂ ਵੀ ਜੇ ਸ਼ਹਿਰ ਨੂੰ ਬਚਾਉਣਾ ਹੈ ਤੇ ਸ਼ਹਿਰ ਦੇ ਵਿੱਚ ਜਿਹੜੇ ਬਾਹਰੋਂ ਦੀ ਪ੍ਰਵਾਸੀ ਲੋਕ ਆ ਕੇ ਰਹਿ ਰਹੇ ਆ, ਉਹਨਾਂ ਬਾਰੇ ਪੂਰੀ ਜਾਣਕਾਰੀ ਰੱਖੋ। ਆਪਣੀ ਪਹਿਲੇ ਗੱਲ ਤੇ ਦੁਕਾਨਾਂ, ਆਪਣੇ ਮਕਾਨ ਜਿਹੜੇ ਕਿਰਾਏ ਤੇ ਦੇਣੇ ਆ, ਉਹ ਬੰਦ ਕਰ ਦਿਓ। ਲਾਲਚ ਦੇ ਵਿੱਚ ਸ਼ਹਿਰ ਨੂੰ ਖਤਮ ਕਰਨਾ ਕਿੱਥੋਂ ਦੀ ਸਿਆਣਪ ਹੈ, ਇਹ ਸਾਡੀ ਸਮਝ ਤੋਂ ਬਾਹਰ ਆ। ਅੱਜ ਰੋਹਿਤ ਭਾਜੀ ਨਾਲ ਜਾਂ ਸ਼ਾਮ ਲਾਲ ਅੰਕਲ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ। ਤੋ ਇਸ ਘਟਨਾਵਾਂ ਨੂੰ ਰੋਕਣ ਦੇ ਲਈ ਅੱਜ ਸਾਰੇ ਅ- ਅਪੀਲ ਕਰਨ ਆਏ ਆ। ਸਾਰੇ ਸ਼ਹਿਰ ਵਾਸੀ, ਸਾਰੇ ਦੁਕਾਨਦਾਰ ਇਕੱਠੇ ਹੋ ਕੇ ਸਿਰਫ ਇਹੀ ਮੰਗ ਕਰਦੇ ਆ ਵੀ ਸਾਰੇ ਹੀ ਸ਼ਹਿਰ ਵਾਸੀ ਸਤਰਕ ਹੋ ਜਾਓ, ਨਹੀਂ ਤਾਂ ਸ਼ਹਿਰ ਦੇ ਵਿੱਚ ਬਹੁਤ ਨੁਕਸਾਨ ਹੋਣ ਵਾਲਾ। ਲਗਾਤਾਰ ਸ਼ਰੇਆਮ ਚੋਰੀ ਔਰ ਸ਼ਰੇਆਮ ਸ਼ਕਲਾਂ ਦਾ ਆਣਾ ਆਉਣ ਦੇ ਬਾਵਜੂਦ ਉਹਨਾਂ ਬੰਦਿਆਂ ਦਾ ਨਹੀਂ ਪਤਾ ਲੱਗਣਾ, ਇਹ ਕਿਤੇ ਨਾ ਕਿਤੇ ਬੜੀ ਹੀ ਸ਼ਰਮ ਦੀ ਗੱਲ ਹੈ।
ਕਿੰਨੇ ਕੁ ਲੋਕ ਇਕੱਠੇ ਹੋਏ ਅੱਜ?
ਅੱਜ ਤੁਸੀਂ ਦੇਖੋ ਜੀ, ਲਗੋ ਢਾਈ ਸੌ ਬੰਦਾ ਸਾਡੇ ਨਾਲ ਸ਼ਹਿਰ ਦਾ ਵਪਾਰੀ ਇਕੱਠਾ। ਹਾਲਾਂਕਿ ਸ਼ਾਮ ਦਾ ਸਮਾਂ ਆ, ਫੇਰ ਵੀ ਆਪਾਂ ਥੋੜ੍ਹੇ ਦਸ ਪੰਦਰਾਂ ਮਿੰਟ ਪਹਿਲੇ ਸਲਾਹ ਕੀਤੀ ਵੀ ਸਾਰੇ ਜਾਣੇ ਇਕੱਠੇ ਹੋ ਕੇ ਇੱਕ ਮੀਡੀਆ ਰਾਹੀਂ ਇੱਕ ਅਪੀਲ ਕਰੀਏ ਸਾਰਿਆਂ ਨੂੰ। ਤੇ ਮੀਡੀਆ ਅੱਜ ਸਾਰਾ ਹੀ ਮੇਰੀ ਆਵਾਜ਼ ਨੂੰ ਸੁਣ ਰਿਹਾ, ਠੀਕ ਆ। ਆਪਾਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਇੱਕ ਬੇਨਤੀ ਕਰਨ ਆਏ ਆ, ਠੀਕ ਆ ਜੀ। ਸਾਰੇ ਸ਼ਹਿਰ ਵਾਸੀ ਇਕੱਠੇ ਹੋ ਜਾਣ ਤਾਂ ਕਿ ਆਪਾਂ ਆਪਣੀ ਜੰਗ ਹੁਣ ਆਪ ਲੜੀਏ।
ਸਰ, ਸਮੇਂ-ਸਮੇਂ ਪ੍ਰਸ਼ਾਸਨ ਵੀ ਜਿਹੜਾ ਵਾ ਅਪੀਲ ਕਰਦਾ ਵਾ ਕਿ ਜਿਹੜਾ ਵੀ ਤੁਸੀਂ ਕਿਰਾਏਦਾਰ ਜਾਂ ਕੋਈ ਦੁਕਾਨਦਾਰ ਰੱਖਣਾ, ਜਿਹੜਾ ਕੋਈ ਬਾਹਰੀ ਆਉਂਦਾ ਵਾ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ।
ਹੂੰ।
ਤੇ ਕੀ ਜਿਹੜੇ ਮਤਲਬ ਕਿ ਜੋ ਵੀ ਕੋਈ ਸਿਸਟਮ ਸਾਡੇ ਗੁਰਦਾਸਪੁਰ 'ਚ ਹੈ, ਜਿਨ੍ਹਾਂ ਨੇ ਵੀ ਕੋਈ ਕਿਰਾਏਦਾਰ ਜਾਂ ਕੁਛ ਰੱਖਿਆ ਵਾ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰੋਗੇ?
ਦੇਖੋ ਜੀ, ਸਖਤੀ ਹੋਣੀ ਚਾਹੀਦੀ ਹੈ। ਜਿਹੜਾ ਤਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਚੱਲ ਕੇ ਦੱਸਦਾ ਵੀ ਹਾਂ, ਇਹ ਮੇਰੇ ਕਿਰਾਏ ਤੇ ਆ- ਰਹਿ ਰਿਹਾ, ਉਹਨਾਂ ਵਾਸਤੇ ਤਾਂ ਠੀਕ ਆ। ਜਿਹੜਾ ਨਹੀਂ ਦੱਸਦਾ, ਉਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਔਰ ਇਹ ਕਾਰਵਾਈ ਆਮ ਜਨਤਾ ਨੂੰ ਵੀ ਹੁਣ ਅੱਗੇ ਹੋ ਕੇ ਕਰਨੀ ਪਏਗੀ, ਤਾਂ ਹੀ ਇਹਦਾ ਹੱਲ ਹੋਏਗਾ। ਆਮ ਜਨਤਾ ਸਰਕਾਰ ਤੱਕ ਪਹੁੰਚ- ਸਰਕਾਰ ਸਭ ਕੁਝ ਕਰ ਸਕਦੀ ਆ, ਆਪਾਂ ਮੰਨਦੇ ਆ, ਲੇਕਿਨ ਸਰਕਾਰ ਤੱਕ ਇੱਕ ਆਵਾਜ਼ ਬਣਨੀ ਪਏਗੀ ਸਾਨੂੰ ਆਪਣਾ ਆਪ।